ਇਲਾਕੇ ਤੋਂ ਸਾਹਮਣੇ ਆਇਆ ਕਿ ਜਿੱਥੇ ਹਸਪਤਾਲ ਦੇ ਬਾਹਰ ਗੱਡੀਆਂ ਖੜੀਆਂ ਕਰਨ ਤੋਂ ਵਧੇ ਵਿਵਾਦ ਦੇ ਚਲਦੇ ਹਸਪਤਾਲ ਪ੍ਰਸ਼ਾਸਨ ਦੇ ਵੱਲੋਂ ਭੇਜੇ ਸ਼ਰਾਬ ਦੇ ਠੇਕੇਦਾਰ ਦੇ ਕਰਿੰਦਿਆਂ ਵੱਲੋਂ ਇਲਾਕੇ ਦੇ ਦੁਕਾਨਦਾਰਾਂ ਨੂੰ ਜਿੱਥੇ ਡਰਾਇਆ ਧਮਕਾਇਆ ਗਿਆ, ਉੱਥੇ ਹੀ ਧੱਕਾ ਮੁੱਕੀ ਵੀ ਕੀਤੀ ਗਈ ਹੈ। ਜਿਸ ਸੰਬੰਧੀ ਰੋਸ ਦੇ ਵਜੋਂ Chheharta ਇਲਾਕੇ ਦੀਆਂ ਸਮੂਹ ਜਥੇਬੰਦੀਆਂ ਵੱਲੋਂ ਇਸ ਦੀ ਨਿਖੇਧੀ ਕਰਦਿਆਂ ਤਿੱਖਾ ਸੰਘਰਸ਼ ਉਲੀਕਣ ਦੀ ਗੱਲ ਆਖੀ ਗਈ ਹੈ।
ਔਰ ਉਹ ਵੀਡੀਓ ਜਿਹੜੀ ਛੇਹਰਟੇ ਦੇ ਵਿੱਚ ਇਸ ਤਰ੍ਹਾਂ Amritsar ਚ ਘੁੰਮ ਰਹੀ ਹੈ ਔਰ ਜੋ ਛੇਹਰਟੇ ਦੇ ਵਿੱਚ ਅੱਜ ਗੁੰਡਾਗਰਦੀ ਦਾ ਨੰਗਾ ਨਾਚ ਹੋਇਆ ਹੈ ਔਰ ਪ੍ਰਸ਼ਾਸਨ ਨਾਂ ਦੀ ਕਿਤੇ ਚੀਜ਼ ਨਜ਼ਰ ਨਹੀਂ ਆ ਰਹੀ, ਪੁਲਿਸ ਕੋਈ ਕਾਰ ਕਾਰਵਾਈ ਕਰ ਰਹੀ ਉਹ ਨਜ਼ਰ ਨਹੀਂ ਆ ਰਿਹਾ। ਤੇ ਅੱਜ ਇਹ ਸਾਰੀਆਂ ਛੇਹਰਟੇ 'ਚ ਇਸ ਤਰ੍ਹਾਂ ਦੀ ਗੁੰਡਾਗਰਦੀ ਕਦੀ ਦੇਖੀ ਨਹੀਂ ਗਈ ਕਿ ਸ਼ਰੇਆਮ ਕਿਸੇ ਦੀ ਦੁਕਾਨ ਬੰਦ ਕਰ ਦਿੱਤੀ ਜਾਵੇ, ਬਾਹਰ ਜਿਹੜੇ ਉਹਦੇ ਵਿਚਾਰੇ ਵ- ਕਾਰਕ ਵਰਕਰ ਨੇ ਉਹਨਾਂ ਨੂੰ ਕੁੱਟਿਆ ਜਾਵੇ, ਸ਼ਰੇਆਮ ਅ, ਪਿਸਤੌਲਾਂ ਦਿਖਾਈਆਂ ਜਾਣ, ਅ, ਦਾਤਰ ਦਿਖਾਏ ਜਾਣ, ਕਿਰਪਾਨਾਂ ਲਹਿਰਾਈਆਂ ਜਾਣ ਪੂਰੇ ਛੇਹਰਟੇ ਦੇ ਵਿੱਚ ਔਰ ਇਹ ਧਮਕੀ ਦਿੱਤੀ ਜਾਵੇ ਕਿ ਅਸੀਂ ਤੁਹਾਡੀਆਂ ਦੁਕਾਨਾਂ ਬੰਦ ਕਰ ਦਿਆਂਗੇ, ਅਸੀਂ ਤੁਹਾਡਾ ਵਪਾਰ ਬੰਦ ਕਰ ਦਿਆਂਗੇ। ਮੈਂ ਪ੍ਰਸ਼ਾਸਨ ਨੂੰ ਅਗਾਹ ਕਰਨਾ ਚਾਹੁੰਦਾ ਕਿ ਜੇ ਇਹਨਾਂ ਗੁੰਡਾ ਅਨਸਰਾਂ ਦੇ ਉੱਤੇ ਕਾਰਵਾਈ ਨਾ ਹੋਈ ਤੇ ਕੱਲ ਜੋ ਧਰਨੇ ਲੱਗਣਗੇ, ਜੋ ਛੇਹਰਟਾ ਬਾਜ਼ਾਰ ਬੰਦ ਹੋਏਗਾ ਔਰ ਸਾਰੇ ਦੁਕਾਨਦਾਰ ਸਾਥੀਆਂ ਵੱਲੋਂ ਵੀ।
ਮੈਂ ਗੁਰਦੇਵ ਸਿੰਘ ਜੱਜੀ ਹੈ ਜੀ। ਅੱਜ ਜੋ ਮੈਂ ਸੁਣਿਆ ਆ ਕੇ, ਮੈਂ ਸ਼ਾਮ ਦੇ ਕੋਈ ਚਾਰ ਤੋਂ ਪੰਜ ਵਜੇ ਮੈਂ ਆ ਕੇ ਇੱਥੇ ਰੁਕਿਆ। ਮੇਰੇ ਆਉਣ ਤੇ ਕਾਫੀ ਇੱਥੇ ਭੀੜ ਸੀ। ਜਦੋਂ ਪਤਾ ਲੱਗਾ ਕਿ ਗੱਲ ਕੀ ਹੋਈ ਆ, ਨੰਗਾ ਨਾਚ ਅੱਜ ਹੋਇਆ ਵਾ ਛੇਹਰਟੇ ਦੇ ਵਿੱਚ, ਉਹ ਵੀ ਆ ਕੇ ਬਾਹਰੋਂ ਆ ਕੇ ਇੱਕ ਆ ਹਸਪੀਟਲ ਹੈ ਇਹਨਾਂ ਦੀ ਦੁਕਾਨ ਦੇ ਨਾਲ, ਤੇ ਉਹਦੇ ਵੱਲੋਂ ਡਾਕਟਰ ਸਾਹਿਬ ਵੱਲੋਂ ਪਹਿਲਾਂ ਵੀ ਬੜੀਆਂ ਵਧੀਕੀਆਂ ਕੀਤੀਆਂ ਗਈਆਂ। ਹਰ ਵਾਰੀ ਹੀ ਉਹ ਆਪਣਾ ਪਤਾ ਨਹੀਂ ਉਹਦਾ ਲਾਇਸੈਂਸ ਹੈਗਾ ਪਿਸਤੌਲ ਦਾ ਕਿ ਨਹੀਂ ਹੈਗਾ, ਪਰ ਹਰ ਵਾਰੀ ਇਹਨਾਂ ਦੀ ਕੰਟਕੀ ਤੇ ਲਾ ਕੇ ਰੱਖ ਦਿੰਦੇ ਆ ਕੇ। ਤੇ ਇਸ ਵਾਰੀ ਤਾਂ ਉਹਨਾਂ ਨੇ ਜ਼ਿਆਦਾ ਹੀ ਕਰਤਾ ਵੀ ਇਹਨਾਂ ਨੂੰ ਪਹਿਲਾਂ ਰੰਮੀ ਵੱਲੋਂ ਸਮਝਾਇਆ ਵੀ ਗਿਆ।
ਜੇ ਕਿਸੇ ਕੋਲ ਕੋਈ ਗਲਤੀ ਹੋ ਜਾਂਦੀ ਹੈ, ਉਹਦਾ ਸਮਝਾਉਣ ਦਾ ਕੋਈ ਤਰੀਕਾ ਹੁੰਦਾ। ਜੇ ਗੱਡੀਆਂ ਲਗਾਈਆਂ ਗਈਆਂ ਸੀ ਤੇ ਗੱਡੀਆਂ ਨੂੰ ਹਟਾਉਣ ਵਾਸਤੇ ਆਪਾਂ ਆ ਕੇ ਬੇਨਤੀ ਵੀ ਕੀਤੀ ਜਾ ਸਕਦੀ ਸੀ ਤੇ ਜਾਂ ਫਿਰ ਉਹਦੀ ਦਰਖਾਸਤ ਦਿੱਤੀ ਜਾ ਸਕਦੀ ਸੀ। ਪਰ ਇਸ ਦੇ ਉਲਟ ਅੱਜ ਛੇਹਰਟੇ ਦੇ ਵਿੱਚ ਗੁੰਡਾਗਰਦੀ ਵੇਖੀ ਗਈ, ਜਿਸ ਦੀ ਸੀਸੀਟੀਵੀ ਫੁਟੇਜ ਵੀ ਤੁਹਾਨੂੰ ਮੌਕੇ ਤੇ ਨਾਲ ਦਿੱਤੀ ਜਾਏਗੀ। ਇਲਾਕੇ ਦੇ ਵਿੱਚ ਬਹੁਤ ਬਾਹਰੋਂ ਬੰਦੇ ਸੱਦ ਕੇ ਇਸ ਦੁਕਾਨ ਦੇ ਉੱਪਰ ਝਗੜਾ ਕੀਤਾ ਗਿਆ।
ਅੱਜ ਰਹਿਮਤ ਹਸਪਤਾਲ Chheharta ਤੇ ਲਾਡ ਮੋਟਰ ਵਾਲਿਆਂ ਦਾ ਆਪਸ ਵਿੱਚ ਗੱਡੀਆਂ ਲਾਉਣ ਤੋਂ ਝਗੜਾ ਹੋਇਆ ਜੀ। ਇਹਨਾਂ ਦੋਨਾਂ ਦਾ ਜਿਹੜਾ ਝਗੜਾ ਆ ਦੋ ਕੁ ਵਜੇ ਦੇ ਕਰੀਬ ਹੋਇਆ ਜੀ, ਜਿਹਦੇ ਵਿੱਚ ਦੋਨਾਂ ਹੀ ਧਿਰਾਂ ਨੇ ਦਰਖਾਸਤਾਂ ਦਿੱਤੀਆਂ। ਹਾਂਜੀ, ਤੇ ਇਹ ਹੁਣ ਇਹਦੇ ਸੰਬੰਧੀ ਜਿਹੜੀ ਵੈਰੀਫਾਈ ਅਸੀਂ ਕਰ ਰਹੇ ਹਾਂ, ਜਿਹੜੀ ਵੀ ਧਿ- ਧਿਰ ਦੇ ਖਿਲਾਫ ਅ, ਕੋਈ ਸਾਨੂੰ ਸਬੂਤ ਆਇਆ, ਉਹਦੇ ਖਿਲਾਫ ਕਾਰਵਾਈ ਕੀਤੀ ਜਾਊਗੀ।
ਇੱਕ ਸੀਸੀਟੀਵੀ ਵੀ ਬੜੀ ਵਾਇਰਲ ਹੋਈ ਹੈ, ਹਸਪੀਟਲ ਵੱਲੋਂ ਗੁੰਡਾਗਰਦੀ ਦਿਖਾਈ ਗਈ, ਨੰਗੀਆਂ ਕਿਰਪਾਨਾਂ, ਪਿਸਟਲ ਲੈ ਕੇ ਆਏ ਗਏ।
ਕੋਈ ਨਹੀਂ, ਅਸੀਂ ਚੈੱਕ ਕਰ ਰਹੇ ਹਾਂ, ਕੋਈ ਗੱਲ ਨਹੀਂ, ਜਿਹੜਾ ਵੀ ਹੋਊਗਾ ਉਹਦੇ ਖਿਲਾਫ ਕਾਰਵਾਈ ਕੀਤੀ ਜਾਊਗੀ।
ਸਰ, ਪਤਾ ਲੱਗਾ ਕਿ ਪਿਸਟਲ ਜਿਹੜਾ ਵਰਤਿਆ ਗਿਆ ਉਹ ਲਾਇਸੈਂਸ ਸੀ ਜਾਂ ਵਿਦਆਊਟ?